ਇਸ ਵਕਤ ਸਾਡੇ ਨਾਲ ਭਾਜਪਾ ਦੇ ਮੀਡੀਆ ਪ੍ਰਭਾਰੀ ਵਿਨੀਤ ਜੋਸ਼ੀ ਜੀ ਮੇਰੇ ਨਾਲ ਹੈ। ਵਿਨੀਤ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਭਾਜਪਾ ਲਗਾਤਾਰ ਦਿੱਲੀ ਦੇ ਵਿੱਚ ਅੱਗੇ ਚੱਲ ਰਹੀ ਹੈ?
ਦੇਖੋ, 12 ਵੱਜ ਕੇ 35 ਮਿੰਟ ਹੋਏ ਹੈ ਇਸ ਵਕਤ ਔਰ 12 ਵੱਜ ਕੇ 35 ਮਿੰਟ ਤੇ ਰੁਝਾਨ ਸਪਸ਼ਟ ਹੈ। ਦਿੱਲੀ ਦੇ ਅੰਦਰ 45 ਸੀਟਾਂ ਬੀਜੇਪੀ ਨੂੰ, 25 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲ ਰਹੀਆਂ। 5 ਸਾਲ ਪਹਿਲੇ ਜਿਹੜਾ ਰੁਝਾਨ ਦੇਖੋਗੇ, ਇਸ ਵਕਤ ਆਮ ਆਦਮੀ ਪਾਰਟੀ ਅਪ ਸੀ ਤੇ ਆਮ ਆਦਮੀ ਪਾਰਟੀ ਸਰਕਾਰ ਬਣੀ। 10 ਸਾਲ ਪਹਿਲੇ ਇਸ ਰੁਝਾਨਾਂ 'ਚ ਆਮ ਆਦਮੀ ਪਾਰਟੀ ਅਪ ਸੀ, ਉਹਨਾਂ ਦੀ ਸਰਕਾਰ ਬਣੀ। ਹੁਣ ਬੀਜੇਪੀ ਅਪ ਹੈ ਤੇ ਇਹਦੇ ਨਾਲ ਬੀਜੇਪੀ ਦੀ ਸਰਕਾਰ ਉੱਥੇ ਬਣੇਗੀ, ਸਾਨੂੰ ਪੂਰਾ ਵਿਸ਼ਵਾਸ ਹੈ। ਇਹਦੇ ਤਿੰਨ ਮੈਸੇਜ ਨੇ। ਪਹਿਲਾ, ਦਿੱਲੀ ਦਾ ਹੈਲਥ ਮਾਡਲ ਲੋਕਾਂ ਨੇ ਰਿਜੈਕਟ ਕਰਤਾ, ਦਿੱਲੀ ਦਾ education ਮਾਡਲ ਲੋਕਾਂ ਨੇ ਰਿਜੈਕਟ ਕਰਤਾ। ਸਭ ਤੋਂ ਵੱਡੀ ਗੱਲ, ਦਿੱਲੀ ਦੇ ਅੰਦਰ ਆਪਣੇ ਆਪ ਨੂੰ ਇਮਾਨਦਾਰ ਕਹਾਣ ਵਾਲੇ, ਸੈਲਫੀ ਇਮਾਨਦਾਰ ਕਹਾਣ ਵਾਲੇ ਕੇਜਰੀਵਾਲ ਸਾਹਿਬ, ਆਤਿਸ਼ੀ, ਮਨੀਸ਼ ਸਿਸੋਦੀਆ, ਉਹਨਾਂ ਦੇ ਚਿਹਰੇ ਤੋਂ ਇਮਾਨਦਾਰੀ ਦਾ ਪਰਦਾ ਹਟਾ ਕੇ ਉਹਨਾਂ ਦਾ ਭ੍ਰਸ਼ਟ ਚਿਹਰਾ ਲੋਕਾਂ ਨੇ ਬੇਨਕਾਬ ਕੀਤਾ ਔਰ ਵੋਟਾਂ ਦੇ ਰਾਹੀਂ ਮੋਹਰ ਲਗਾ ਕੇ ਸਾਫ਼ ਔਰ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ।
ਦਿੱਲੀ ਦੀ ਗੱਲ ਕੀਤੀ
ਵੈਸੇ ਇੱਕ ਗੱਲ ਹੋਰ ਵੀ ਦੱਸਾਂ, ਮੇਰੇ ਕੋਲ ਹੁਣ ਖਬਰ ਆਈ ਹੈ। ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਹੈ ਇਲੈਕਸ਼ਨ ਹਾਰ ਗਏ ਨੇ ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਹਾਰ ਗਏ, ਮਤਲਬ ਅਰਵਿੰਦ ਕੇਜਰੀਵਾਲ ਨੂੰ ਲੋਕਾਂ ਨੇ ਵੋਟਾਂ ਦੇ ਰਾਹੀਂ ਜਿਹੜਾ ਹੈਗਾ ਕਰਪਟ ਮੰਨ ਲਿਆ ਹੈ। ਅਰਵਿੰਦ ਕੇਜਰੀਵਾਲ ਨੂੰ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਆਫੀਸ਼ੀਅਲੀ ਹੁਣ ਕਰਪਟ ਮੰਨ ਲਿਆ ਹੈ।
ਜਮਨਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਕੀ ਕੀ ਮੁੱਦੇ ਦਿੱਲੀ ਦੇ ਤੁਸੀਂ ਦੇਖਦੇ?
ਦਿੱਲੀ ਦੇ ਮੁੱਦੇ ਬਹੁਤ ਸਾਰੇ ਸੀਗੇ, ਠੀਕ ਹੈ, ਔਰ ਹਰ ਮੁੱਦੇ ਤੇ ਕਹਿੰਦੇ ਜੀ ਕੇਂਦਰ ਸਰਕਾਰ ਸਾਨੂੰ ਕਰਨ ਨਹੀਂ ਦਿੰਦੀ। ਕੌਣ ਨੇ ਕਿ ਕੇਂਦਰ ਸਰਕਾਰ ਨਹੀਂ ਕਰਦੀ? ਦਿੱਲੀ ਨੇ ਕਿਹਾ ਠੀਕ ਹੈ, ਦਿੱਲੀ 'ਚ ਵੀ ਬੀਜੇਪੀ ਔਰ ਕੇਂਦਰ 'ਚ ਵੀ ਬੀਜੇਪੀ, ਠੀਕ ਹੈ, ਤਾਂ ਦੋਨੋਂ ਹੁਣ ਡਬਲ ਇੰਜਨ ਸਰਕਾਰ ਬਣ ਗਈ ਹੈ।
ਡਬਲ ਇੰਜਨ ਦੀ ਸਰਕਾਰ, ਕਿਸ ਤਰੀਕੇ ਦਾ ਵਿਕਾਸ ਹੋਏਗਾ ਹੁਣ ਦਿੱਲੀ ਦੇ ਵਿੱਚ?
ਦੇਖੋ, ਅਸੀਂ ਪੰਜਾਬ 'ਚ ਬੈਠੇ ਹਾਂ, ਦਿੱਲੀ ਦੇ ਲੋਕ ਸਪਸ਼ਟ ਹੋਰ ਬਿਹਤਰ ਕਹਿ ਸਕਦੇ, ਪਰ ਇਹ ਗੱਲ ਪੱਕੀ ਹੈ, ਦਿੱਲੀ ਦੇ ਅੰਦਰ ਮੋਦੀ ਜੀ ਨੇ ਕਿਹਾ ਹੈ ਕਿ ਦਿੱਲੀ ਕੇ ਅੰਦਰ ਵਿਕਾਸ का एक नया अध्याय, ਚੈਪਟਰ ਲਿਖਿਆ ਜਾਏਗਾ। ਚਿੰਤਾ ਨਾ ਕਰੋ।
ਪੰਜਾਬ ਦੇ ਵਿੱਚ ਕਿੰਨਾ ਕੁ ਅਸਰ ਦੇਖਦੇ ਹੋ ਤੁਸੀਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ?
ਪੰਜਾਬ ਦੀ ਆਮ ਆਦਮੀ ਪਾਰਟੀ ਕੋਲ ਸਰਕਾਰ ਹੈ, ਕੀ ਸਰਕਾਰ ਹੈ? ਪੰਜਾਬ ਦੇ ਅੰਦਰ ਗੈਂਗਸਟਰ ਰੂਲ ਕਰਦੇ ਨੇ। ਪੰਜਾਬ ਦੇ ਅੰਦਰ ਕਰਪਸ਼ਨ ਆਲ ਟਾਈਮ ਹਾਈ ਹੈ, ਠੀਕ ਹੈ। ਪੰਜਾਬ ਦੇ ਅੰਦਰ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਨੇ। ਪੰਜਾਬ ਦੇ ਅੰਦਰ ਲੋਕਾਂ ਦੇ ਮਰਡਰ ਹੋ ਰਹੇ ਨੇ, ਥਾਣੇ ਦੇ ਅਟੈਕ ਹੋ ਰਹੇ ਨੇ। ਕਾਹਦੀ ਸਰਕਾਰ ਹੈ? 2 ਸਾਲ ਦੇ ਮਹਿਮਾਨ ਨੇ ਇੱਥੇ, ਇਹਨਾਂ ਨੇ 9 ਜਾਂ 2 ਸੀਟਾਂ ਤੇ ਪੰਜਾਬ 'ਚ ਸਿਮਟ ਜਾਣਾ।
ਆਖਰ ਦੇ ਵਿੱਚ ਦਿੱਲੀ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਦਿੱਲੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦਾ ਕਰਪਟ ਚਿਹਰਾ ਬੇਨਕਾਬ ਕੀਤਾ।